ਹਾਂਜੀ ਹਾਂਜੀ।
ਤੇ ਰਾਤਾਂ ਰਹਿ ਮਤਲਬ ਚਾਰ ਪੰਜ ਵਾਰੀ ਰਾਤਾਂ ਰਹਿ ਗਈ ਤੇ ਰਾਤਾਂ ਬਾਹਰ ਕੱਟ ਕੇ ਵੀ ਘਰੇ ਆਈ, ਤੇ ਉਹਦੇ ਜਦੋਂ ਜੋ ਕੱਪ ਲੱਗ ਗਿਆ ਆ ਗਿਆ ਤੇ ਉਹਦਾ ਬੋਡੀ ਸਟਰਕਚਰ ਜਿਹੜਾ ਸਾਨੂੰ ਸਹੀ ਨਹੀਂ ਲੱਗਣ ਦਿਆ।
ਹਾਂਜੀ ਹਾਂਜੀ। ਸਹੀ ਸਹੀ। ਬਿਲਕੁਲ ਅੱਖ ਕਲੀਅਰ ਹੋ ਗਈ ਹੈ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਆਪਾਂ ਆਏ ਹਾਂ ਆਪਾਂ ਪਿੰਡ ਮਾਲ ਜੀ, ਆਪਣੇ ਉਸਤਾਦ ਜੀ ਦੇ ਬਹੁਤ ਹੀ ਪਿਆਰ ਵਾਲੇ ਉਸਤਾਦ ਕੱਲੂ ਮਾਲ ਜੀ। ਇਹਨਾਂ ਕੋਲ ਜਿਹੜੇ ਆਪਣੇ ਅਸੂ ਦਾ ਕੱਪ ਇਹਨਾਂ ਜਿਹੜਾ ਅਨਾਉਂਸ ਕੀਤਾ, ਉਹਦੇ ਬਾਰੇ ਥੋੜ੍ਹੇ ਸਵਾਲ ਆਪਾਂ ਕੋਈ ਜਵਾਬ ਭਰਾਵਾਂ ਦੇ ਲਈ ਤੇ ਕੁਝ ਆਪਾਂ ਇਹਨਾਂ ਦੇ ਜਿਹੜੇ ਕਬੂਤਰ ਆ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਆਓ ਜੀ, ਹੁਣ ਆਪਾਂ ਉਸਤਾਦ ਜੀ ਨਾਲ ਚੱਲਦੇ ਹਾਂ ਜੀ। ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਰਘਵੀਰ ਵੀਰ, ਤੇ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਵੀਵਰ ਨੂੰ।
ਸਤਿ ਸ਼੍ਰੀ ਅਕਾਲ। ਹਾਂਜੀ ਜੀ, ਤੇ ਉਸਤਾਦ ਜੀ ਆਪਣੇ ਜਿਹੜਾ ਵਾ ਅਸੂ ਦਾ ਜਿਹੜਾ ਕੱਪ ਉਡਾ ਰਹੇ ਜੀ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਆਪਣੇ ਭਰਾਵਾਂ ਨੂੰ ਦੱਸੋ ਵੀ, ਕਿਉਂਕਿ ਆਪਣੇ ਭਰਾ ਕਈ ਸਵਾਲ ਕਰਦੇ ਨੇ ਵੀ ਕਿੰਨੀ ਐਂਟਰੀ ਹੈ ਤੇ ਕਦੋਂ ਦਾ ਵਾ, ਕਿਹੜੇ ਮੱਕੀ ਟਾਈਮ ਰੱਖਿਆ ਜੀ।
ਹਾਂਜੀ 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 ਹਾਂਜੀ। ਆਪਾਂ ਡਾਉਣਾ ਜਿਹੜਾ ਅੱਸੂ ਦਾ ਪਹਿਲੇ ਐਤਵਾਰ ਦਾ ਟੂਰਨਾਮੈਂਟ, ਅੱਸੂ ਦੇ ਪਹਿਲੇ ਐਤਵਾਰ ਦਾ ਟੂਰਨਾਮੈਂਟ ਆਵਾਂਗੇ।
ਹਾਂਜੀ ਹਾਂਜੀ।
ਐਂਟਰੀ ਜਿਹੜੀ ਹਲੇ ਕੋਈ ਆਪਾਂ ਡਿਸਾਈਡ ਨਹੀਂ ਕੀਤੀ, ਆਪਾਂ ਮੀਟਿੰਗ ਰੱਖਣੀ ਆ।
ਹਾਂਜੀ ਹਾਂਜੀ।
ਜਿਹੜੇ ਵੀ ਵੀਰ ਵੀਰ ਆਪਣੇ ਜਿੰਨੇ ਵੀ ਹੈਗੇ ਆਪਣੇ ਨਾਲ ਤੁਰਦੇ ਆ ਜਾਂ ਹਿੱਸਾ ਲੈਂਦੇ ਆ, ਪਾਰਟੀਸਪੇਟ ਕਰਦੇ, ਉਹਨਾਂ ਵੀਰਾਂ ਨੂੰ ਸੱਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਵੀਰਾਂ ਨੂੰ ਸੱਦ ਕੇ ਬਿਠਾ ਕੇ ਤੇ ਫਿਰ ਵੇਖਾਂਗੇ ਜੀ ਐਂਟਰੀ ਕਿੰਨੀ ਮਤਲਬ ਸਾਰਿਆਂ ਨੂੰ ਸਹੀ ਲੱਗਦੀ, ਉਸ ਹਿਸਾਬ ਨਾਲ ਆਪਾਂ ਐਂਟਰੀ ਰੱਖਾਂਗੇ।
ਹਾਂਜੀ ਹਾਂਜੀ।
ਤੇ ਕੋਸ਼ਿਸ਼ ਕਰਾਂਗੇ ਹਰ ਵਾਰੀ ਆਪਾਂ ਜਿਹੜਾ ਉਹ ਕੈਸ਼ ਦਈਦਾ ਸੀ ਵੀਰਾਂ ਨੂੰ ਸਾਰਿਆਂ ਨੂੰ, ਤੇ ਐਤਕੀ ਆਪਾਂ ਕੋਸ਼ਿਸ਼ ਕਰਨੀ ਆ ਜਿਹੜੇ ਵੀ ਆਪਣੇ ਕੋਲ ਐਂਟਰੀ ਇਕੱਠੀ ਉਹਨਾਂ ਦਾ ਆਪਾਂ ਸਮਾਨ ਦੇਣਾ, ਜਿਸ ਤਰ੍ਹਾਂ ਫਰਿੱਜ ਹੋ ਗਿਆ, ਕੂਲਰ ਹੋ ਗਿਆ, ਜਾਂ ਕੁਛ ਜਿੰਨੇ ਮਤਲਬ ਪੈਸੇ ਹੋਣਗੇ ਉਹਦੇ ਹਿਸਾਬ ਨਾਲ ਇਕੱਠੇ ਹੋਣਗੇ ਜਿਹੜੇ, ਉਹਦੇ ਹਿਸਾਬ ਨਾਲ ਆਪਾਂ ਜੋ ਵੀ ਬਣਦਾ ਹੋਊਗਾ ਉਹ ਵੀਰਾਂ ਨੂੰ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਸਹੀ ਹੈ ਉਸਤਾਦ ਜੀ।
ਹਾਂਜੀ,
ਤੇ ਉਸਤਾਦ ਜੀ ਆਪਣਾ ਜਿਹੜਾ ਵਾ ਦਿਨ ਜਿਹੜਾ ਤਰੀਕ ਜੀ ਉਹ ਕਿਹੜੀ ਹੈ ਆਪਣੀ?
ਅੱਸੂ ਦੇ ਪਹਿਲੇ ਐਤਵਾਰ, ਪਹਿਲੇ ਐਤਵਾਰ।
ਪਹਿਲੇ ਐਤਵਾਰ ਹੈ ਜੀ। ਠੀਕ ਹੈ ਜੀ। ਤੇ ਅਜੇ ਮੈਂ ਕੀ ਉਹ ਐਂਟਰੀ ਦਾ ਕੋਈ ਫੀਸ ਦਾ ਪਤਾ ਨਹੀਂ?
ਹਾਂਜੀ, ਹਾਲੇ ਕੁਛ ਨਹੀਂ, ਕੁਛ ਨਹੀਂ, ਹਾਲੇ ਕੁਛ ਨਹੀਂ।
ਅੱਛਾ ਜੀ, ਠੀਕ ਹੈ ਜੀ।
ਆ ਬਾਰਿਸ਼ਾਂ ਜੀਆਂ ਤੁਹਾਨੂੰ ਪਤਾ ਜਿਹੜੀਆਂ ਹੁੰਦੀਆਂ ਪਈਆਂ ਵਾ, ਇਹ ਬਾਰਿਸ਼ਾਂ ਜੀਆਂ ਜਿਹੜਾ ਹਟ ਜਾਣ ਥੋੜ੍ਹੇ ਆ, ਫਿਰ ਉਸ ਤੋਂ ਬਾਅਦ ਆਪਾਂ ਮੀਟਿੰਗ ਇੱਕ ਕਰਦੇ ਆ, ਵੀਰਾਂ ਸਾਰਿਆਂ ਨੂੰ ਸੱਦਦੇ ਆ, ਸਾਰੇ ਵੀਰ ਇਕੱਠੇ ਹੋਣਗੇ, ਉਸ ਹਿਸਾਬ ਨਾਲ ਬਹਿ ਕੇ ਆਪਾਂ ਗੱਲਬਾਤ ਕਰਕੇ ਜਿੱਦਾਂ ਵੀਰਾਂ ਨੂੰ ਸੂਤ ਲੱਗੂਗਾ ਉਸ ਹਿਸਾਬ ਨਾਲ ਆਪਾਂ ਐਂਟਰੀ ਰੱਖ ਦੇਣੀ ਆ।
ਹਾਂਜੀ ਹਾਂਜੀ। ਹਾਂਜੀ। ਸਹੀ ਸਹੀ ਸਹੀ। ਹਾਂਜੀ। ਸਹੀ ਸਹੀ। ਤੇ ਉਸਤਾਦ ਜੀ ਇਲਾਕਾ ਵਾਈਜ਼?
ਹਾਂਜੀ, ਉਤਰਾ ਆਪਣਾ ਹੈਗੀ ਉਤਰਾ ਕੋਸ਼ਿਸ਼ ਦੋ ਤੋਂ ਆਪਣਾ ਤਿੰਨ ਹਜ਼ਾਰ ਦੇ ਵਿੱਚ ਵਿੱਚ ਰੱਖਣ ਦੀ।
ਸਹੀ ਸਹੀ। ਤੇ ਇਲਾਕਾ ਵਾਈਜ਼ ਕਿਹੜਾ ਹੋਏਗਾ?
ਹਾਂਜੀ, ਇਲਾਕਾ ਵਾਈ ਜਿਸ ਤਰ੍ਹਾਂ ਆਪਣਾ ਚੱਲਦਾ ਉੱਦਾਂ ਹੀ ਐਤਕੀ ਥੋੜ੍ਹਾ ਜਿਹਾ ਦਾਇਰਾ ਆਪਾਂ ਥੋੜ੍ਹਾ ਜਿਹਾ ਹੋਰ ਵਧਾ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਹਰ ਵਾਰੀ ਵੀਰ ਜਿਹੜੇ ਇਤਰਾਜ਼ ਕਰਦੇ ਆ ਵੀ ਸਾਡੇ ਕੋਠੇ ਰਹਿ ਜਾਂਦੇ, ਸਾਡੇ ਕੋਠੇ ਰਹਿ ਜਾਂਦੇ ਆ, ਜਿਹੜੇ ਆਪਣੇ ਇਲਾਕੇ ਹੈਗੇ ਉਹ ਤੋਂ ਇਲਾਵਾ ਐਤਕੀ ਆਪਾਂ ਥੋੜ੍ਹਾ ਜਿਹਾ ਦਾਇਰਾ ਜਿਹੜਾ ਉਹ ਵੱਡਾ ਕਰਾਂਗੇ।
ਹਾਂਜੀ। ਸਹੀ ਸਹੀ ਸਹੀ। ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ,
ਲਓ ਜੀ, ਹੁਣ ਆਪਾਂ ਉਸਤਾਦ ਜੀ ਨਾਲ ਜਿਹੜਾ ਅੱਸੂ ਦਾ ਕੱਪ ਉਡਾਉਂਦੇ ਆ ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਆ, ਤੇ ਬਾਕੀ ਜਿਹੜਾ ਹੁਣ ਆਪਾਂ ਇਹਨਾਂ ਦੇ ਉਸਤਾਦ ਜੀ ਨਾਲ ਦੇ ਕਬੂਤਰ ਆ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਹਾਂਜੀ ਉਸਤਾਦ ਜੀ, ਇਹ ਕਿਹੜਾ ਕਬੂਤਰ ਜੀ ਆਪਣਾ ਜੀ?
ਇਹ ਆਪਣੀ ਟੈਡੀ ਮਾਦੀ ਹੈ, ਘਰ ਦੀ ਪੱਠੀ ਸੀ ਇਹ, ਤੇ ਗਾੜੀ ਹੁਣ ਇਹਨੂੰ ਬੱਚਿਆਂ 'ਚ ਪਾਇਆ ਵਾ।
ਠੀਕ ਠੀਕ। ਹਾਂਜੀ ਹਾਂਜੀ।
ਬੜਾ ਵਧੀਆ ਰਿਜ਼ਲਟ ਜਿਹੜਾ ਇਹਦਾ ਆਂਦਿਆ, ਦੋ ਤਿੰਨ ਕਬੂਤਰਾਂ ਨਾਲ ਲਾ ਲਈ, ਦੋ ਤਿੰਨ ਕਬੂਤਰਾਂ ਦਾ ਰਿਜ਼ਲਟ ਪੂਰਾ ਵਧੀਆ ਦਿੱਤਾ ਇਹਨੇ।
ਠੀਕ।
ਤੇ ਐਤਕੀ ਇਹਨੂੰ ਟੈਡੀ ਕਬੂਤਰ ਹੀ ਇੱਕ ਟੈਡੀ ਕਬੂਤਰ ਲਵਾਇਆ ਸੀ।
ਹਾਂਜੀ ਹਾਂਜੀ।
ਤੇ ਅੱਸੂ 'ਚ ਬੱਚੇ ਇਹਦੇ ਬੜੇ ਵਧੀਆ ਮਤਲਬ ਉੱਡੇ ਆ।
ਹਾਂਜੀ ਹਾਂਜੀ।
ਪੱਠੀ ਇੱਕ ਸੇਮ ਇਹਦੇ ਵਰਗੀ ਅੱਸੂ 'ਚ।
ਹਾਂਜੀ ਹਾਂਜੀ।
ਆਪਣੇ ਜਿਹੜਾ ਪਿਛਲਾ ਅੱਸੂ ਲੰਘਿਆ ਵਾ, ਜਿਹ 'ਚ ਆਪਾਂ ਮੋਟਰਸਾਈਕਲ ਵਿਨ ਕੀਤਾ ਸੀ, ਉਹਦੇ 'ਚ ਇਹਦੀ ਧੀ ਜਿਹੜੀ ਆ ਮਤਲਬ ਚਾਰ ਪੰਜ ਡਾਰਾਂ ਸ਼ਾਮ ਹੀ ਬੈਠੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਸਹੀ ਸਹੀ ਹੈ ਜੀ।
ਕਿਸੇ ਟਾਈਮ ਹਨੇਰੇ ਹਨੇਰੇ ਵੀ ਪੈ ਗਈ ਹੈ ਤੇ ਅਗਲੇ ਦਿਨ ਆ ਕੇ ਬੈਠੀ ਆ। ਤੇ ਆਪਾਂ ਜਿਹੜੀ ਉਹ ਰੋਕ ਲਈ ਸੀ ਜੇਠ 'ਚ ਡਾਉਣ ਵਾਸਤੇ, ਤੇ ਜੇਠ 'ਚ ਐਤਕੀ ਜਿਹੜਾ ਆਪਣਾ ਕੱਪ ਹੋਇਆ ਤਿੰਨ ਦਿਨ ਦਾ, ਤੇ ਤਿੰਨੇ ਦਿਨ 'ਚ ਇਹਦੀ ਧੀ ਜਿਹੜੀ ਪਈ ਆ।
ਸਹੀ ਸਹੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਸਹੀ ਸਹੀ। ਲਓ ਜੀ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਜੀ। ਇਹ ਕਬੂਤਰੀ ਹੈ ਪਿਛਲੀ ਆ ਜਿਹੜਾ ਵਿਨ ਵੀ ਕੀਤਾ, ਇਹਦੇ ਬੱਚੇ ਨੇ ਜੀ?
ਨਹੀਂ ਨਹੀਂ, ਇਹਦਾ ਅੱਸੂ 'ਚ ਆਪਾਂ ਬੱਚਾ ਨਹੀਂ ਇਹਦਾ ਪਾਇਆ ਨਹੀਂ, ਅੱਸੂ 'ਚ ਪਾਇਆ ਨਹੀਂ ਆਪਾਂ, ਮਤਲਬ ਡੱਕ ਲਈ ਸੀ, ਜ਼ੋਰ ਇੰਨੀ ਕੁ ਜ਼ਿਆਦਾ ਮਾਰਦੀ ਰਹੀ ਇਹਦੀ ਪੱਠੀ ਨਾ, ਤੇ ਰਾਤਾਂ ਰਹਿ ਮਤਲਬ ਚਾਰ ਪੰਜ ਵਾਰੀ ਰਾਤਾਂ ਰਹਿ ਗਈ ਤੇ ਰਾਤਾਂ ਬਾਹਰ ਕੱਟ ਕੇ ਵੀ ਘਰੇ ਆਈ।
ਨਹੀਂ, ਪਿਛਲੀ ਅਸੂ ਜੇ ਕਹਿੰਦੇ ਨਾ। ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹਦੇ ਜਦੋਂ ਜੋ ਕੱਪ ਲੱਗ ਗਿਆ ਆ ਗਿਆ ਤੇ ਉਹਦਾ ਬੋਡੀ ਸਟਰਕਚਰ ਜਿਹੜਾ ਸਾਨੂੰ ਸਹੀ ਨਹੀਂ ਲੱਗਣ ਦਿਆ ਵੀ ਉੱਡਣ ਦੇ ਥੋੜ੍ਹਾ ਹਾਲਾਤ 'ਚ ਨਹੀਂ ਲੱਗਣ ਦੀ, ਕਿਉਂਕਿ ਜ਼ੋਰ ਬਹੁਤ ਜ਼ਿਆਦਾ ਮਾਰਦੀ ਸੀ ਉਹ।
ਸਹੀ ਸਹੀ। ਹਾਂ, ਠੀਕ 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 ਹੈ।
ਤੇ ਆਪਾਂ ਫਿਰ ਪਾਈ ਨਹੀਂ ਉਹ ਅੱਸੂ 'ਚ।
ਹਾਂਜੀ ਹਾਂਜੀ ਹਾਂਜੀ। ਸਹੀ ਸਹੀ ਹੈ।
ਉਹ ਤੋਂ ਬਾਅਦ ਆਪਾਂ ਜੇਠ 'ਚ ਉਡਾਇਆ ਇਹਨੂੰ, ਜੇਠ 'ਚ ਸਾਰੇ ਕੱਪਾਂ 'ਚ ਮਤਲਬ ਇਹਦੀ ਧੀ ਜਿਹੜੀ ਉੱਡੀ ਆ।
ਸਹੀ ਸਹੀ।
ਤੇ ਹੁਣ ਇਹਦੇ ਹਾਂ ਇਹਦੇ ਬੱਚੇ ਜਿਹੜੇ ਹੁਣ ਮੈਂ ਵਾਹਵਾ ਹੀ ਮਤਲਬ ਫਿਰ ਚਾਰ ਪੰਜ ਬੱਚੇ ਤਿਆਰ ਕਰਤੇ ਆ ਇਹਦੇ।
ਅੱਛਾ, ਜਿਹੜੇ ਆਪ ਲਓ ਜੀ, ਉਸਤਾਦ ਜੀ ਇਹਨਾਂ ਦੇ ਜਿਹੜੇ ਆ
ਗਾੜੀ ਫੇਰ ਹੁਣ ਇਹਨੇ ਆਪਣੇ ਵਰਗੀ ਪੱਠੀ ਅੱਗੇ ਖੜੀ ਆ।
ਆ ਟੈਡੀ ਫੀਮੇਲ ਜੇ, ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਉਸਤਾਦ ਜੀ ਨਾਲ। ਉਸਤਾਦ ਜੀ, ਅੱਖ ਦਾ ਸ਼ੌਂਕ ਕਰਾਇਓ। ਲਓ ਜੀ, ਦੇਖ ਲਓ ਜੀ, ਬਿਲਕੁਲ ਅੱਖ ਕਲੀਅਰ ਹੋ ਗਈ ਹੈ, ਪੂਰੇ ਰਿੰਗ ਮੁਕੰਮਲ ਜੇ। ਇਹਨੇ ਜਿਹੜੇ ਆਪਣੇ ਬੱਚੇ ਬਹੁਤ ਵਧੀਆ ਉਡਾਏ ਨੇ। ਉਸਤਾਦ ਜੀ ਪਰ ਵੀ ਦਾ ਵੀ ਸ਼ੌਂਕ ਕਰਾ ਲਓ ਉਸਤਾਦ ਜੀ। ਹੈ ਕੱਟੀ ਹੈ ਦੋਸਤੋ, ਕਿਉਂਕਿ ਬਰੀਡਿੰਗ ਵਾਲੀ ਹੈ, ਫੀਮੇਲ ਹੈ। ਠੀਕ ਹੈ ਜੀ।
ਆਹ ਵੇਖੋ, ਇਹ 'ਚ ਲਾਲ ਲਾਲ ਪਰ ਗਾਂਹ ਆਪਣੇ ਬੱਚਿਆਂ 'ਚ ਹੀ ਛੱਡਦੀ ਹੈ। ਪਰ ਕੱਟਿਆ ਪੂਰਾ ਸੇਮ ਆ ਹੀ ਨਿਕਲਦਾ ਪਰ ਇਹਦਾ,
ਲਓ ਜੀ, ਆਹ ਜਿਹੜਾ ਪਰ ਆ ਇਹਦੇ ਵਿੱਚ ਮਤਲਬ ਕਿ ਗਾਂਹ ਇਹਨੇ ਆਪਣੇ ਬੱਚਿਆਂ 'ਚ ਵੀ ਜਿਹੜਾ ਲਾਲ ਪਰ ਦਿੰਦੀ ਜੇ, ਬਿਲਕੁਲ ਲਾਲ ਪਰ ਜੇ।
ਬਿਲਕੁਲ ਲਾਲ ਪਰ ਇਹਦੇ। ਗਾਂਹ ਹੁਣ ਬੱਚਿਆਂ ਦੇ ਬੱਚੇ ਵੀ ਇਹਦੇ ਆਪਾਂ ਕਢਾਏ ਆ। ਜਿਹੜੀ ਗਾਂਹ ਆਸੂ 'ਚ ਪੱਠੀ ਇਹਦੀ ਉੱਡੀ ਆ ਨਾ, ਜਿਹੜੀ ਆਪਾਂ ਜੇਠ 'ਚ ਉਡਾਈ ਆ, ਉਹਦੇ ਬੱਚੇ ਗਾਂਹ ਕਢਾਏ ਚਾਰ ਬੱਚੇ ਉਹਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਬੱਚਾ ਤੇ ਆਪਣੇ ਕੋਲ ਮਰ ਗਿਆ, ਤਿੰਨ ਬੱਚੇ ਗਾੜੀ ਸੇਮ ਮਤਲਬ ਆਪਣੀ ਦਾਦੀ ਵਰਗੇ ਬੱਚੇ ਗਾੜੀ।
ਸਹੀ ਸਹੀ ਸਹੀ। ਲਓ ਜੀ, ਠੀਕ ਹੈ ਜੀ। ਲਓ ਜੀ, ਜਿਹੜਾ ਆਪਣੇ ਨਾਲ ਹੈ ਜੀ ਜੋਬਨ ਵੀਰ ਵੀ ਆਇਆ ਤੇ।
ਤੇ ਆਹ ਕਬੂਤਰ ਆਪਾਂ ਮੰਨਾ ਵੀਰ ਡੱਲ ਪਿੰਡ ਤੋਂ ਆ ਉਹਨਾਂ ਕਬੂਤਰ ਦਿੱਤਾ ਮੰਨੇ ਵੀਰ ਨੇ ਆਪਾਂ ਨੂੰ, ਡੱਲ ਵਾਲੇ ਨੇ।
ਹਾਂਜੀ ਹਾਂਜੀ। ਲਓ ਜੀ, ਮੰਨਾ ਵੀਰ ਆਪਣਾ, ਮੰਨੇ ਉਸਤਾਦ ਜੀ।
ਹਾਂਜੀ, ਮੰਨਾ ਉਸਤਾਦ ਜੀ।
ਠੀਕ, ਹਾਂਜੀ ਹਾਂਜੀ। ਉਹਨਾਂ ਨੇ ਜਿਹੜਾ ਕਬੂਤਰ ਭਾਈ ਨਾਲ ਦਿੱਤਾ। ਤੇ ਲਓ ਜੀ, ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆ ਜੀ।
ਠੀਕ ਹੈ ਉਸਤਾਦ ਜੀ।
ਇਸੇ ਫੀਮੇਲ ਨਾਲ ਪਾਇਆ ਹੁਣ ਆਪਾਂ ਇਹ ਜੋੜਾ ਚੇਂਜ ਕੀਤਾ।
ਲਓ ਜੀ, ਤੁਹਾਨੂੰ ਸ਼ੌਂਕ ਵੀ ਕਰਾਉਂਦੇ। ਪਰ ਦਾ ਉਸਤਾਦ ਜੀ ਸ਼ੌਂਕ ਕਰਾ ਦਿਓ ਕਿ ਖੱਟਿਆ ਆ। ਸਹੀ ਹੈ। ਠੀਕ ਹੈ, ਦੁਮ ਦਾ ਵੀ ਸ਼ੌਂਕ ਕਰਾ ਦਿਓ ਜੀ। ਠੀਕ ਹੈ। ਲਓ ਜੀ, ਆ ਪੰਜੇ।
ਆਹ ਜੋੜਾ ਲਵਾਇਆ ਹੁਣ ਆਪਾਂ।
ਲਓ ਜੀ, ਆਹ ਉਸਤਾਦ ਜੀ ਨਾਲ ਜਿਹੜਾ ਜੋੜਾ ਲਵਾਇਆ ਜੀ। ਸਹੀ ਹੈ ਜੀ। ਹਾਂਜੀ ਉਸਤਾਦ ਜੀ।
ਆਹ ਧੀ ਜੀ ਉਹਦੀ,
ਠੀਕ ਹੈ। ਲਓ ਜੀ, ਜਿਹੜੀ ਮਾਂ ਦਿਖਾਈ, ਅੱਛਾ, ਜਿਹੜੀ ਮਾਂ ਦਿਖਾਈ ਜੀ ਥੱਲੇ।
ਇਹ ਹੁਣ ਫੁੱਟੀ ਪਾਈ ਆ। ਹਾਂਜੀ, ਜਿਹੜੀ ਮਾਂ ਵਿਖਾਈ ਤੁਹਾਨੂੰ ਥੱਲੇ, ਆਹ ਧੀ ਜਿਹੜੀ ਆਪਣੀ ਅੱਸੂ ਜੁੱਡੀ ਨਾ, ਤੇ ਗਾਂ ਆਪਾਂ ਜੇਠ ਚ ਨੇ, ਜੇਠ ਚ ਸਾਰੇ ਕੱਪਾਂ ਜੁੱਡੀ ਏ।
ਸਹੀ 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 ਸਹੀ। ਅੱਖ ਦਾ ਉਸਤਾਦ ਜੀ ਸ਼ੌਂਕ ਕਰਾਇਆ। ਠੀਕ ਹੈ ਉਸਤਾਦ ਜੀ। ਉਸਤਾਦ ਜੀ, ਇਹਦੀ ਕੀ ਪਰਵਾਜ਼ ਰਹੀ ਜੀ ਆਪਣੇ ਕੋਲ?
ਇਹਦੀ ਐਤਕੀ ਅੱਸੂ ਚ ਬੈਠੀ ਜੇ, ਜੇਠ ਚ ਪਹਿਲੇ ਦਿਨ ਬੈਠੀ ਬਾਰਾਂ ਕੁ ਵਜੇ, ਤੇ ਦੂਜੇ ਬਾਅਦ ਚ ਹਵਾ ਚੱਲਣ ਦੇ, ਹਵਾ ਦੇ ਕਬੂਤਰ ਆਪਣੇ ਕੱਚੇ ਸੀ।
ਹਾਂਜੀ ਹਾਂਜੀ। ਸਹੀ ਸਹੀ ਸਹੀ।
ਤੇ ਇੱਕ ਦਿਨ ਬਹਿ ਗਈ ਸਾਢੇ ਨੌ ਵਜੇ ਤੇ ਇੱਕ ਦਿਨ ਬੈਠੀ ਸਾਢੇ ਦਸ ਵਜੇ।
ਹਾਂਜੀ ਹਾਂਜੀ। ਠੀਕ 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 ਹੈ।
ਹਾਂਜੀ, ਨਹੀਂ, ਇੱਕ ਦਿਨ ਦਸ ਵਜੇ, ਉਸ ਤੋਂ ਬਾਅਦ ਸਾਢੇ ਨੌ ਵਜੇ, ਇੱਕ ਦਿਨ ਬਾਰਾਂ ਵਜੇ, ਇੱਕ ਦਿਨ ਦਸ ਵਜੇ, ਇੱਕ ਦਿਨ ਸਾਢੇ ਨੌ ਵਜੇ।
ਹਾਂਜੀ। ਸਹੀ ਸਹੀ ਸਹੀ।
ਹਾਂਜੀ, ਇਹਦੇ ਤੁਹਾਨੂੰ ਭੈਣ
ਆਇਆ।
ਬਣਾਓ ਵੀਡੀਓ ਬਣਾਉਣੀ ਤੁਸੀਂ, ਮੈਂ ਯਾਰ।
ਲੈ।
ਆਹ ਇੱਕ ਗੜੀ ਹੁਣ ਇਹਦੀ ਭੈਣ, ਇਹ ਆਪਾਂ ਜੇਠ ਚ ਗਜਾਈ ਆ। ਕੋਰ ਇਹਦੀ ਭੈਣ, ਇਹ ਜੇਠ ਚ ਆਪਣਾ ਬੱਚਾ ਗਿੱਜਾ ਸੀ ਇਹ, ਤੇ ਜੇਠ ਚ ਤੂਫਾਨ ਆਇਆ ਸੀ, ਭੱਜ ਗਿਆ ਤੂਫਾਨ ਚ, ਤੇ ਬਾਅਦ ਚੋਂ ਆਪੇ ਹੀ ਤੂਫਾਨ ਚੋਂ ਘਰ ਆ ਗਿਆ, ਆਪੇ ਆ ਕੇ ਜਾਲ ਤੇ ਬੈਠਾ ਪਿਆ ਬੱਚਾ ਨੇ।
ਸਹੀ ਹੈ। ਹਾਂਜੀ ਹਾਂਜੀ। ਹਾਂਜੀ। ਸਹੀ ਸਹੀ ਸਹੀ।
ਇਸੇ ਦੀ ਭੈਣ ਆ, ਉਹਦੀ ਵੀ ਬੜੀ ਵਾਪਸੀ, ਉਹ ਵੀ ਆ ਕੇ ਆਪੇ ਹੀ ਆਪਣਾ ਬੈਠੀ ਹੁੰਦੀ ਸੀ ਆ ਕੇ।
ਇਹ ਸਹੀ ਸਹੀ।
ਇਹ ਚ ਵੀ ਗਾੜੀ ਸੇਮ ਉਹ ਕੁਆਲਿਟੀ ਵਾਪਸੀ ਦੀ।
ਅੱਖ ਦਾ ਉਸਤਾਦ ਜੀ ਸ਼ੌਂਕ ਕਰਾ ਲਓ ਜੀ। ਬਾਕੀ ਉਸਤਾਦ ਜੀ ਨੇ ਪਰ ਪਟਾਈ ਦਿੱਤੀ ਆ ਅੱਸੂ ਵਾਸਤੇ ਫੇਰ। ਤੇ ਉਸਤਾਦ ਜੀ, ਜਿਹੜਾ ਕਿ ਜਿਵੇਂ ਕਹਿੰਦੇ ਵੀ ਅੱਸੂ ਦਾ ਜਿਹੜਾ ਵਾ ਕਬੂਤਰ ਹੋਰ ਹੁੰਦਾ ਵਾ ਤੇ ਜਿਹੜਾ ਜੇਠ ਦਾ ਕਬੂਤਰ ਹੋਰ ਹੁੰਦਾ, ਇਸ ਬਾਰੇ ਥੋੜ੍ਹੀ ਆਪਾਂ ਨੂੰ ਨੌਲੇਜ ਦਿਓ ਆਪਣੇ ਭਰਾਵਾਂ ਨੂੰ।
ਵੀ ਇਹਦਾ ਕੀ ਫਰਕ ਆਉਂਦਾ?
ਕਈ ਤਾਂ ਵੇਖੋ ਜੀ, ਆਪਾਂ ਜਦੋਂ ਆਪਾਂ ਜਦੋਂ ਆਪਾਂ ਜਦੋਂ ਅਣਜਾਣ ਹੁੰਦੇ ਹਾਂ, ਜਦੋਂ ਅਸੀਂ ਉਸਤਾਦੀ ਸ਼ਾਗਿਰਦੀ ਨਹੀਂ ਕਰਦੇ, ਸਾਡੇ ਅੱਸੂ 'ਚ ਵੀ ਉਹ ਹੁੰਦੇ, ਜੇਠ 'ਚ ਵੀ ਉਹ ਹੁੰਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਜਦੋਂ ਦੇ ਹੁਣ ਜਿਉਂ ਜਿਉਂ ਆਪਾਂ ਗਾਂਹ ਵੱਧਦੇ ਪਏ ਆ ਨਾ, ਉਵੇਂ ਹੀ ਕਬੂਤਰ ਆਪਾਂ ਕਹਿ ਦਈਦੇ ਯਾਰ ਆ ਜੇਠ 'ਚ ਨਾ ਡਾਓ, ਆ ਅੱਸੂ 'ਚ ਡਾਵਾਂਗੇ, ਆ ਇੱਦਾਂ ਤੇ ਉੱਦਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਬੂਤਰ ਉਹੋ ਹੀ ਸਾਡੇ ਕੋਲ ਹੁੰਦੇ ਸੀ ਕਬੂਤਰ, ਤੇ ਉਹੋ ਹੀ ਹਰ ਵਾਰੀ ਅੱਸੂ 'ਚ ਬਾਜ਼ੀਆਂ 'ਚ ਵੀ ਉਹ ਪੈਂਦੇ ਹੁੰਦੇ, ਜੇਠ ਦੀਆਂ ਬਾਜ਼ੀਆਂ 'ਚ ਵੀ ਉਹ ਪੈਂਦੇ ਹੁੰਦੇ।
ਸਹੀ ਸਹੀ ਸਹੀ। ਠੀਕ ਹੈ। ਤੇ ਉਸਤਾਦ ਜੀ ਕੋਈ ਫਰਕ ਹੁੰਦਾ ਕਿ ਤੁਹਾਡੇ ਹਿਸਾਬ ਨਾਲ ਕਿ ਨਹੀਂ?
ਕੋਈ ਵੈਸੇ ਏਡੀ ਕੋਈ ਖਾਸ ਗੱਲ ਤਾਂ ਨਹੀਂ ਹੈਗੀ।
ਸਹੀ ਹੈ ਜੀ।
ਹਾਂਜੀ, ਕੋਈ ਏਡੀ ਖਾਸ ਗੱਲ ਨਹੀਂ, ਸਗੋਂ ਕਬੂਤਰ ਅੱਸੂ 'ਚ ਡਾਉਣਾ ਚਾਹੀਦਾ ਵਾ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਹੁੰਦਾ ਵੀ ਜੇਠ 'ਚ ਸਗੋਂ ਉਹਦੇ ਕਬੂਤਰ ਦੀ ਨਾ ਮਤਲਬ ਪ੍ਰਵਾਜ਼ ਜਿਹੜੀ ਹੋਰ ਵਧੀਆ ਹੁੰਦੀ ਆ।
ਹਾਂਜੀ ਹਾਂਜੀ।
ਆ ਮੈਂ ਦੋ ਅੱਸੂ 'ਚ ਹੁਣ ਕਬੂਤਰ ਨਹੀਂ ਡਾਏ ਆਪਣੇ ਉਧਰ ਵੱਡੇ ਕਬੂਤਰ ਦੋ, ਤੇ ਜੇਠ 'ਚ ਵੀ ਕਬੂਤਰ ਐਤਕੀ ਬੜੇ ਮਤਲਬ ਘੱਟ ਉੱਡੇ ਮੇਰੇ, ਨਹੀਂ ਤੇ ਮੇਰੇ ਉਹ ਸਲੇਟੀ ਕਬੂਤਰ ਸਾਰਿਆਂ ਨੂੰ ਪਤਾ ਹੀ ਹਰ ਵਾਰੀ ਆਪਣਾ ਪੈਂਦਾ।
ਹਾਂਜੀ ਹਾਂਜੀ। ਸਹੀ ਸਹੀ। ਲਓ ਜੀ, ਉਸਤਾਦ ਜੀ ਨੇ ਬਹੁਤ ਵੱਡੀ ਜਿਹੜੀ ਆਪਾਂ ਨੂੰ ਟਿੱਪ ਦਿੱਤੀ ਜੇ ਕਿ ਕੋਈ ਜਿਹੜਾ ਕਬੂਤਰ ਆ ਸੇਮ ਹੁੰਦੇ ਆ। ਠੀਕ ਹੈ ਜੀ, ਪ੍ਰਵਾਜ਼ ਉਨੀ ਕਰਦਾ ਵਾ, ਥੋੜ੍ਹਾ ਜਿਹਾ ਚਲੋ ਫਰਕ ਪੈ ਜਾਂਦਾ ਦੋ ਤਿੰਨ ਘੰਟੇ ਦਾ। ਜਿੱਥੇ ਦੋ ਵਜੇ ਬੈਠੇਗਾ ਉੱਥੇ ਚਾਰ ਵਜੇ ਬਹਿ ਜਾਏਗਾ। ਕਿਉਂ ਉਸਤਾਦ ਜੀ?
ਬਿਲਕੁਲ ਬਿਲਕੁਲ।
ਉਹ ਬਾਕੀ ਆ ਉਸਤਾਦ ਜੀ ਨਾਲ ਜਦੋਂ ਸਰੀ ਹੋਣਗੇ ਕਬੂਤਰ ਤੇ ਪਰਵਾਜ਼ਾਂ ਦੇ ਵਿੱਚ ਆਉਣਗੇ, ਉਦੋਂ ਹੀ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਠੀਕ ਹੈ।
ਆ ਭੈਣਾ ਤੁਹਾਨੂੰ
ਲਓ ਜੀ, ਆਹ ਦੋਵੇਂ ਭੈਣਾਂ ਜੇ ਤੇ ਇਹਨਾਂ ਦਾ ਉਸਤਾਦ ਜੀ ਨਹੀਂ ਆਪਾਂ ਨੂੰ ਭਰਾ ਦਿਖਾਉਣਗੇ। ਦੂਜੀ ਸਾਈਡ ਆ ਇਹ ਟੈਡੀ ਜਿਹੜੀ ਆਪਾਂ ਥੱਲੇ ਤੁਹਾਨੂੰ ਮਾਂ ਦਿਖਾਈ ਇਹਨਾਂ ਦੀ। ਆ ਲਓ ਜੀ, ਲਓ ਜੀ, ਇਹਦਾ ਉਸਤਾਦ ਜੀ ਸ਼ੌਂਕ ਕਰਾਇਆ ਜੀ ਅੱਖ ਦਾ।
ਕਾ ਭਰਾ ਜੇ ਇਹਦਾ, ਇਹ ਵੀ ਬੜਾ ਸਿਆਣਾ, ਜਾਲ ਚੋਂ ਕੱਢਿਆ ਕਿਤੇ ਨਹੀਂ ਹਿੱਲਿਆ। ਜਿੱਦਾਂ ਭੈਣਾਂ 'ਚ ਸਿਆਣਪ ਉਦਾਂ ਹੀ ਇਹ 'ਚ ਸਿਆਣਪ।
ਸਹੀ ਸਹੀ, ਸੇਮ ਹੀ ਹੈ ਜੀ, ਆਪਣੀ ਮਾਂ ਤੇ ਹੀ ਆ। ਉਸਤਾਦ ਜੀ, ਇਹਦਾ ਪਿਓ ਕਿਹੜਾ ਸੀ ਜੇ ਪਹਿਲੇ?
ਵੀ ਉਹ ਥੱਲੇ ਇਹਨਾਂ ਦਾ ਟੈਡੀ, ਉਹ ਹੁਣ ਜੋੜਾ ਤੋੜਿਆ ਵਾ, ਉਹਨੂੰ ਹੋਰ ਕੇ ਪਾਇਆ ਕੋਈ ਨਹੀਂ।
ਸਹੀ ਸਹੀ। ਹਾਂਜੀ ਜੀ।
ਜੋੜਿਆਂ ਦਾ ਵੀ ਸ਼ੌਂਕ ਕਰਾਵਾਂਗੇ ਨਾ ਤੁਹਾਨੂੰ, ਫਿਰ ਵਿਖਾਵਾਂਗੇ ਇਹਦਾ ਪਿਓ।
ਠੀਕ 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 ਹੈ। ਲਓ ਜੀ, ਇਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਆਪਾਂ ਥੱਲੇ ਵੱਡੇ ਜੋੜਿਆਂ ਦਾ ਤੁਹਾਨੂੰ ਜਿਹੜਾ ਸ਼ੌਂਕ ਕਰਾਵਾਂਗੇ ਜੀ।
ਪਿਓ ਇਹਦਾ ਸੇਮ,
ਠੀਕ ਹੈ ਜੀ।
ਪਿਓ ਇਹਦਾ ਇਦਾਂ ਦਾ ਹੀ ਆ, ਆਹ ਨਰ ਵਰਗਾ।
ਠੀਕ ਹੈ ਜੀ। ਬਾਕੀ ਉਸਤਾਦ ਜੀ ਨੇ ਪਾਰ ਪਟਾਈ ਦਿੱਤੀ ਹੈ।
ਕਬੂਤਰੀ ਦੇ ਟੈਡੀ ਦੇ ਇਹਦੇ ਬੱਚੇ ਸ਼ੌਂਕ ਵੀ ਕਰਾਉਂਦੇ ਆ।
ਠੀਕ ਹੈ। ਕਿਹੜੇ ਵਾਲੀ ਜੀ? ਉਹ ਵੱਡੀ ਦੇ?
ਇਸੇ ਵੱਡੀ ਕਬੂਤਰੀ ਦੇ, ਆਹ ਵੱਡੀ ਦੇ ਗਾੜੀ ਬੱਚਿਆਂ ਦਾ ਸ਼ੌਂਕ ਵੀ ਕਰਾਉਂਦੇ ਆ।
ਅੱਛਾ ਜੀ। ਲਓ ਜੀ, ਗਾਂਹ ਇਹਦੇ ਜਿਹੜੇ ਬੱਚੇ ਆ ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਜਿਹੜੀ ਪਿਛਲੇ ਬੰਨੇ ਮਾਦੀ ਖਲੋਤੀ ਆਹ ਵਾਲੀ,
ਆਹ ਵਾਲੀ ਆਹ ਵਾਲੀ ਮਾਦੀ, ਵੱਡੀ ਮਾਦੀ ਦੇ ਆ, ਉਹ ਦੋਵੇਂ ਹੁਣ ਦੇ ਝੋਲੀ ਆ, ਇਹ ਭੈਣ ਭਰਾ ਹੁਣ ਦੇ ਝੋਲੀ ਆ ਇਹਦੇ ਇਹਦੇ ਬੱਚੇ।
ਆਹ ਆਹ ਵਾਲੀ। ਅੱਛਾ ਅੱਛਾ ਜੀ, ਠੀਕ। ਆਹ ਵਾਲੀ, ਆਹ ਵਾਲੀ ਹੈ। ਮੈਨੂੰ ਉਹ ਵੱਡੀ ਲੱਗਦੀ ਪਈ ਸੀ।
ਹਾਂ ਨਹੀਂ, ਇਹ ਇਹ ਵੱਡੀ ਇਹ ਵਾ, ਉਹ ਛੋਟੀਆਂ ਦੋਵੇਂ।
ਸਹੀ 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 ਹੈ ਜੀ।
ਆਈ ਹੈ ਨਾ ਟੈਡੀ, ਆਹ ਗਾੜੀ ਉਹ ਟੈਡੀ ਦੇ ਪੱਠੇ ਆ।
ਹਾਂਜੀ ਹਾਂਜੀ ਜੀ। ਲਓ ਜੀ, ਜਿਹੜੀ ਉਸਤਾਦ ਜੀ ਨਾਲ,
ਤਿੰਨ ਬੱਚੇ ਉਹਦੇ, ਇੱਕ ਬੱਚਾ, ਚਾਰ ਹੀ ਬੱਚੇ, ਇੱਕ ਮਰ ਗਿਆ ਤੇ ਆਹ ਬਾਕੀ
ਹਾਂਜੀ ਹਾਂਜੀ, ਬਾਕੀ ਪਰ ਪਟਾਈ ਦਿੱਤੀ ਆ ਉਸਤਾਦ ਜੀ ਨਾਲ ਨੇ। ਸ਼ੌਂਕ ਕਰਾਉਣ ਦਾ ਮਕਸਦ ਇਹਦਾ ਵੀ ਉਸਤਾਦ ਜੀ ਨਾਲ ਬਹੁਤ ਵਧੀਆ ਜਿਹੜਾ ਵਾ ਰਿਜ਼ਲਟ ਹੈਗਾ ਉਹ ਮਾਦੀ ਦਾ, ਤੇ ਗਾਂਹ ਜਿਹੜੇ ਉਹਦੀ ਪੱਠੀ ਨੇ ਗਾਂਹ ਫੇਰ ਰਿਜ਼ਲਟ ਬਹੁਤ ਵਧੀਆ ਦਿੱਤਾ ਜੀ।
ਜਿੱਦਾਂ ਮਾਂ 'ਚ ਸਿਆਣਪ ਉਦਾਂ ਇਹਨਾਂ 'ਚ ਸਿਆਣਪ।
ਸਹੀ ਹੈ,
ਪਹਿਲੇ ਪਹਿਲੇ ਦਿਨ ਉੱਡੇ ਆ ਕਬੂਤਰਾਂ ਵੱਡਿਆਂ ਦੇ ਨਾਲ ਹੀ ਉੱਡੇ, ਸਾਨੂੰ ਨਹੀਂ ਪਤਾ ਕਿੱਧਰ ਗਏ ਕਿੱਧਰ ਨਹੀਂ, ਆਪੇ ਆ ਗਏ ਘਰੇ।
ਸਹੀ ਹੈ, ਸਹੀ ਹੈ ਜੀ, ਬਿਲਕੁਲ ਠੀਕ ਹੈ ਜੀ।
ਪਾਰ ਹੋਣਾ।
ਲਓ ਜੀ, ਅੱਗੇ ਇੱਕ ਹੋਰ ਇਹਦਾ ਭਰਾ ਜੀ, ਉਸੇ ਬਰੀਡ ਦੇ ਆ ਉਸਤਾਦ ਜੀ ਨਾਲ ਬਹੁਤ ਵਧੀਆ ਰਿਜ਼ਲਟ ਆ।
ਪਿਓ ਇਹਨਾਂ ਦਾ ਪਾਰ ਦਾ ਆਇਆ ਵਾ, ਉਹਦੀਆਂ ਆਹ ਪਲਕਾਂ ਜਿਹੜੀਆਂ ਸੰਧੂਰੀ ਆ,
ਹਾਂਜੀ, ਸਹੀ ਹੈ ਉਸਤਾਦ।
ਮੋਹਰਾਂ ਲੱਗੀਆਂ ਇਹਨਾਂ ਦੇ ਪਿਓ ਦੇ ਵੀ।
ਲਓ ਜੀ, ਬਾਕੀ ਉਸਤਾਦ ਜੀ ਨੇ ਪਰ ਪਟਾਈ ਦਿੱਤੀ।
ਇਹ ਥੋੜ੍ਹੀ ਜਿਹੀ ਵਾਇਰਸ ਆਇਆ ਸੀ ਆਪਣੇ, ਟੇਢੀ ਹੋ ਗਈ ਆ।
ਲਓ ਜੀ, ਤੀਜੇ ਆਇਆ ਜੀ ਬੱਚਾ ਉਹਨਾਂ ਦਾ। ਸਹੀ ਹੈ ਉਸਤਾਦ ਜੀ, ਠੀਕ ਹੈ ਜੀ।
ਇਹ ਆਪਣੀ ਮਾਂ ਵਰਗੀ, ਪਰ ਥੋੜ੍ਹੀ ਜਿਹੀ ਟੇਢੀ ਹੋ ਗਈ ਆ।
ਲਓ ਜੀ, ਆ ਹੈਗੇ ਜੀ ਪੱਠੇ ਟੈਡੀਆਂ ਦੇ। ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਲਾਜ਼ਮੀ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਉਸਤਾਦ ਜੀ ਨਾਲ ਦਾ ਜਿਹੜਾ ਜੋੜਾ ਤੇ ਗਾਂ ਉਹਨਾਂ ਦੇ ਬੱਚੇ ਕਿਵੇਂ ਦੇ ਲੱਗੇ ਜੀ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।